ਤੁਸੀਂ MSc chemistry ਕੀਤੀ ਹੈ, ਕੈਮਿਸਟਰੀ ਦੇ ਵਿੱਚ ਕੈਮੀਕਲ ਹੈ ਨਾ?
ਬਿਲਕੁਲ।
ਤੇ ਇਹਦੇ ਵਿੱਚ ਕੈਮੀਕਲ ਹੈਗੇ ਕਿ ਨਹੀਂ?
ਨਹੀਂ ਜੀ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਹੈ। ਆਹ ਦੇਖੋ, ਆਹ ਰੋਜ਼ ਦਾ ਸੋਪ ਹੈ।
ਅੱਛਾ ਜੀ।
ਰੋਜ਼ ਕਿਹੜੇ ਕਲਰ ਦਾ ਹੁੰਦਾ ਹੈ? ਲਾਲ ਕਲਰ ਪਾਇਆ ਜਾਂਦਾ ਸਾਬਣ 'ਚ, ਇਹਦੇ ਵਿੱਚ ਕੋਈ ਕਲਰ ਨਹੀਂ ਹੈ।
ਕਲਰ ਨਹੀਂ ਹੈ, ਠੀਕ ਹੈ।
ਤੇ ਰੋਜ਼ ਜਿਵੇਂ ਪੀਲਾ ਹੋ ਜਾਂਦਾ ਹੈ, ਇਹ ਦੇਖੋ, ਆਪਣੇ ਆਪ ਹੀ ਰੋਜ਼ ਪੈਟਲਸ ਇਹਦੇ ਪੀਲੇ ਹੋ ਗਏ ਵਿਦ ਟਾਈਮ।
ਬਸ ਠੀਕ ਹੈ।
ਹੁਣ ਜਿਹੜੇ ਮਿਲਟਸ ਹੁੰਦੇ ਆ, ਉਹ ਇੱਕ ਮਿਲਟ ਕੱਲਾ ਖਾਣਾ ਔਖਾ ਹੁੰਦਾ। ਜੇ ਆਪਾਂ ਰੋਟੀ ਵੀ ਬਣਾਈਏ ਉਹਦੀ, ਉਹ ਕਦੇ ਬਣਦੀ ਨਹੀਂ ਹੁੰਦੀ।
ਔਖਾ ਹੁੰਦਾ। ਹਾਂਜੀ ਹਾਂ।
ਉਹ ਭੁਰ ਜਾਂਦੀ ਆ। ਤਾਂ ਹੀ ਕਰਕੇ ਹਰ ਇੱਕ ਨੂੰ ਦੋ ਦੋ ਮਿਲਾਏ ਹੋਏ ਆ। ਰਾਗੀ ਸਭ ਦੇ ਵਿੱਚ ਪਾਈ ਹੋਈ ਆ। ਰਾਗੀ ਇੱਕ ਏਦਾਂ ਦੀ ਚੀਜ਼ ਆ ਜਿਹੜੀ ਜੋੜਦੀ ਆ।
ਠੀਕ ਹੈ।
ਬਿਲਕੁਲ ਨੈਚੁਰਲ ਜਿਹੜੀਆਂ ਚੀਜ਼ਾਂ ਆਪਾਂ ਲੈ ਰਹੇ ਹਾਂ, ਆਰਗੈਨਿਕ ਚੀਜ਼ਾਂ ਨੇ।
ਇਸ ਪਾਸੇ ਵੇਖੋਗੇ, ਆ ਜਿਹੜੀ ਪੂਰੀ ਲਾਈਨ ਹੈ ਨਾ, ਇਹ ਯੂਨੀਵਰਸਿਟੀ ਵੱਲੋਂ ਜਿੰਨੇ ਵੀ ਸੈਲਫ ਹੈਲਪ ਗਰੁੱਪ ਚਲਾਏ ਜਾਂਦੇ ਨੇ, ਉਹਨਾਂ ਦੇ ਜਿਹੜੇ ਮੈਂਬਰ ਨੇ, ਉਹਨਾਂ ਸਾਰਿਆਂ ਨੇ ਆਪੋ ਆਪਣੀਆਂ ਸਟਾਲਾਂ ਲਾਈਆਂ ਨੇ। ਬੀਬੀਆਂ ਦਾ ਜਾਂ ਖਾਸ ਕਰਕੇ ਵੇਖੋ, ਇੱਥੇ ਅਚਾਰ, ਮੁਰੱਬੇ, ਚਟਨੀ ਤੋਂ ਲੈ ਕੇ ਆਹ ਸਾਰੇ ਸੈਲਫ ਹੈਲਪ ਗਰੁੱਪ ਨੇ, ਪਿੰਡਾਂ ਦੇ ਨਾਮ ਨੇ, ਜ਼ਿਲ੍ਹਿਆਂ ਦੇ ਨਾਂ ਨੇ, ਅਲੱਗ-ਅਲੱਗ ਚੀਜ਼ਾਂ, ਮਸਾਲੇ, ਹਲਦੀ, ਅਚਾਰ, ਮੁਰੱਬੇ, ਜੈਮ, ਚਟਨੀ, ਸ਼ਹਿਦ, ਜਿੰਨਾ ਕੁਝ ਵੀ ਕਹਿ ਦਿਓ, ਜਿੰਨਾ ਵੀ ਪਿੰਡਾਂ ਦੇ ਵਿੱਚ ਮਿਲ ਕੇ ਹੋ ਸਕਦਾ, ਇਹ ਸਾਰਾ ਕੁਝ ਹੋਈ ਜਾਂਦਾ। ਵੇਖੋ, ਸਾਰੀਆਂ ਚੀਜ਼ਾਂ ਇੱਥੇ ਰੱਖੀਆਂ, ਗੁੜ ਸ਼ੱਕਰ ਵੀ ਰੱਖਿਆ ਸਾਰਾ ਭਾਈ। ਠੀਕ ਹੈ, ਇਹ ਵੀ ਕੰਮ ਪੰਜਾਬ ਦੇ ਵਿੱਚ ਚੱਲਦਾ, ਜਿਸ ਨੂੰ ਆਪਾਂ ਦੁਬਾਰਾ ਮੈਂ ਦੱਸਾਂ, ਸੈਲਫ ਹੈਲਪ ਗਰੁੱਪ, SHG ਕਹਿੰਦੇ ਆ। ਇਹ ਬਣਾ ਕੇ ਤੇ ਫਿਰ ਕਈ ਤਰ੍ਹਾਂ ਦੀਆਂ ਗ੍ਰਾਂਟਾਂ ਵਗੈਰਾ ਵੀ ਮਿਲਦੀਆਂ ਸਰਕਾਰ ਤੋਂ, ਤੇ ਕਈਆਂ ਦਾ ਵਧੀਆ ਭਾਈ ਕੰਮ ਚੱਲਿਆ। ਤੇ ਇਹਦੇ ਵਿੱਚ ਇੰਨੀ ਚੀਜ਼ ਹੈ ਵੀ ਇਹ ਇੱਕ ਤਰ੍ਹਾਂ ਦੀ ਖਾਲਸ ਚੀਜ਼ ਪੰਜਾਬ ਦੇ ਵਿੱਚ ਪੈਦਾ ਹੁੰਦੀ ਜੇ। ਪਿੰਡਾਂ ਦੇ ਵਿੱਚ ਨਿੱਕੇ ਨਿੱਕੇ ਕਾਰਖਾਨੇ ਲੱਗੇ ਤੇ ਕੈਮੀਕਲ ਕਿਸੇ ਚੀਜ਼ 'ਚ ਕਿਵੇਂ ਪਾਈਦਾ, ਇਹਨਾਂ ਮੇਰੇ ਵੀਰ ਭੈਣ ਭਰਾਵਾਂ ਨੂੰ ਪਤਾ ਤੱਕ ਨਹੀਂ ਹੈਗਾ ਕਿਸੇ ਚੀਜ਼ ਦਾ। ਤੇ ਇਹ ਬਹੁਤ ਵਧੀਆ ਚੀਜ਼ ਹੈ। ਘੱਟੋ ਘੱਟ ਜਿਹੜੇ ਪਿੰਡ ਦੇ ਵਿੱਚ ਸੈਲਫ ਹੈਲਪ ਗਰੁੱਪ ਹੈਗਾ ਨਾ, ਮੈਂ ਕਹਿੰਦਾ ਆਲੇ ਦੁਆਲੇ ਦੇ ਕੋਈ 15-20 ਪਿੰਡਾਂ ਨੂੰ ਤੇ ਮੌਜ ਬਣ ਜਾਂਦੀ ਹੋਣੀ। ਰੇਟ ਦਾ ਫਰਕ ਥੋੜ੍ਹਾ ਬਹੁਤਾ ਹੋ ਸਕਦਾ ਕਿਉਂਕਿ ਚੀਜ਼ ਬਹੁਤ ਖਾਲਸ ਹੈ। ਇੱਕ ਭੈਣ ਜੀ ਨਾਲ ਗੱਲ ਕਰਦੇ ਹਾਂ ਆਪਾਂ ਵੀ ਕਿਵੇਂ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਮਾੜਾ ਜਿਹਾ ਦੱਸਿਓ ਵੀ ਆਲੇ ਦੁਆਲੇ ਸੈਲਫ ਹੈਲਪ ਗਰੁੱਪ ਦੀਆਂ ਸਾਰੀਆਂ ਸਟਾਲਾਂ ਲੱਗੀਆਂ।
ਹਾਂਜੀ।
ਇਹ ਤਕਰੀਬਨ ਇੱਕੋ ਜਿਹੀ ਹੈ ਤਕਰੀਬਨ ਸਾਰਿਆਂ ਦਾ ਸਟਰਕਚਰ।
ਹਾਂਜੀ।
ਤੁਸੀਂ ਦੱਸਿਓ ਵੀ ਕਿਹੜੇ ਪਿੰਡ ਤੋਂ ਤੇ ਕਿਵੇਂ ਇਹ ਕੰਮ ਸ਼ੁਰੂ ਹੋਇਆ ਜੀ?
ਮੇਰਾ ਨਾਮ ਰਮਨਦੀਪ ਕੌਰ ਆ।
ਹਾਂਜੀ।
ਮੇਰੇ Brand ਦਾ ਨਾਮ ਇਬਾਦਤ ਆ। ਆਪਾਂ ਇਹਦੇ ਵਿੱਚ ਮਤਲਬ ਸਾਰੇ ਪ੍ਰੀਜ਼ਰਵੇਟਿਵ ਤੋਂ ਬਿਨਾਂ ਸਾਰੇ ਪ੍ਰੋਡਕਟਸ ਬਣਾ ਰਹੇ ਆ, ਕੋਈ ਪ੍ਰੀਜ਼ਰਵੇਟਿਵ ਨਹੀਂ ਯੂਜ਼ ਕਰ ਰਹੇ ਆਪਾਂ।
ਠੀਕ ਹੈ।
ਬਿਲਕੁਲ ਨੈਚੁਰਲ ਜਿਹੜੀਆਂ ਚੀਜ਼ਾਂ ਆਪਾਂ ਲੈ ਰਹੇ ਆ, ਆਰਗੈਨਿਕ ਚੀਜ਼ਾਂ ਨੇ। ਸਾਰਾ ਕੁਝ ਆਪਾਂ ਘਰੇ ਕਰ ਰਹੇ ਆ ਨੈਚੁਰਲ ਚੀਜ਼, ਜਿਵੇਂ ਮੇਥੀ ਆ, ਉਹ ਵੀ ਆਪਾਂ ਧੁੱਪ 'ਚ ਸੁਕਾ ਰਹੇ ਆ।
ਅੱਛਾ ਜੀ।
ਹਾਂਜੀ, ਜਿਹੜਾ ਮਸਾਲਾ ਉਹ ਸਾਰਾ ਆਪਣਾ ਆ, ਜਿਹੜੇ ਪਾਪੜ ਬਣਾਏ ਹੋਏ ਵੀ ਆਪਾਂ ਧੁੱਪ 'ਚ ਸੁਕਾਏ ਹੋਏ ਆ।
ਠੀਕ ਹੈ।
ਹਾਂਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਆਪਣਾ ਜਗਰਾਉਂ ਜੀ।
ਜਗਰਾਉਂ ਤੋਂ।
ਹਾਂਜੀ ਜੀ।
ਕਿੰਨਾ ਚਿਰ ਹੋ ਗਿਆ ਕੰਮ ਕਰਦੇ ਆ?
ਆਪਾਂ ਨੂੰ 2 ਸਾਲ ਹੋ ਗਏ ਜੀ ਘਰ ਤੋਂ ਕੰਮ ਕਰਦੇ ਆ।
ਇਹਦੇ ਵਿੱਚ ਯਾਨੀ ਕਿ ਕੈਮੀਕਲ ਨਾਂ ਦੀ ਕੋਈ ਉਹ ਨਹੀਂ ਹੈ?
ਨਹੀਂ, ਬਿਲਕੁਲ ਮਤਲਬ ਨੈਚੁਰਲ ਆ। ਜਿਹੜੇ ਡੱਬੇ ਮੈਂ ਸੇਲ ਕਰੂੰਗੀ, ਉਹੀ ਡੱਬੇ ਮੈਂ ਘਰੇ ਯੂਜ਼ ਕਰ ਰਹੀ ਆ।
ਕੋਈ ਦੁਕਾਨ ਜਿੱਦਾਂ ਘਰ ਦੇ ਵਿੱਚ?
ਨਹੀਂ, ਸ਼ਾਪ ਨਹੀਂ ਹੈਗੀ, ਘਰ ਤੋਂ ਹੀ ਸੇਲ ਕਰ ਰਹੇ ਆ। ਆਪਣਾ ਨੰਬਰ ਹੈਗਾ ਵਾ, ਨੰਬਰ ਤੇ ਕੰਟੈਕਟ ਕਰ ਸਕਦੇ ਆ।
ਮੋਬਾਈਲ ਨੰਬਰ ਵੈਸੇ ਉੱਪਰ ਲਿਖਿਆ ਹੀ ਹੈ। ਹਾਂਜੀ, ਠੀਕ ਹੈ।
ਉੱਥੋਂ ਆ ਕੇ ਵੀ ਲੈ ਕੇ ਜਾ ਸਕਦੇ?
ਹਾਂਜੀ, ਹਾਂਜੀ।
ਠੀਕ ਹੈ, ਸ਼ੁਕਰੀਆ ਜੀ।
Thank you.
ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਕਦੋਂ ਸ਼ੁਰੂ ਕੀਤਾ ਕੰਮ ਇਹ?
ਇਹਨੂੰ ਸ਼ੁਰੂ ਕੀਤਾ ਹੋਏ 7 ਮਹੀਨੇ ਹੋ ਗਏ ਸੈਲਿੰਗ ਦੇ ਵਿੱਚ।
ਅੱਛਾ ਜੀ।
ਹਾਂਜੀ, ਉਹ ਤੋਂ ਪਹਿਲਾਂ 4 ਮਹੀਨੇ ਸਾਡੀ ਸਟੇਜਿਸ ਹੁੰਦੀਆਂ ਨੇ, ਗਵਰਨਮੈਂਟ ਵੱਲੋਂ ਰਿਵਿਊ ਲੈਣੇ ਹੁੰਦੇ ਆ, ਸੈਂਪਲਸ ਦੇਣੇ ਹੁੰਦੇ ਆ ਲੋਕਾਂ ਨੂੰ, ਉਹਨਾਂ ਦੇ ਫਿਰ ਫੀਡਬੈਕ ਲੈ ਕੇ ਅਸੀਂ ਚੇਂਜਸ ਕਰਨੇ ਹੁੰਦੇ ਆ, ਫਿਰ ਗਵਰਨਮੈਂਟ ਸਾਨੂੰ ਮਾਨਤਾ ਦਿੰਦੀ ਹੈ।
ਇਹ ਤੁਸੀਂ ਘਰ ਬਣਾਉਂਦੇ ਸਾਰਾ ਸਮਾਨ?
ਹਾਂਜੀ, ਇਹ ਸਭ ਹੈਂਡਮੇਡ ਹੈ, ਘਰੇ ਬਣਦਾ ਹੈ ਸਾਰਾ ਕੁਝ।
ਤੇ ਦਿਮਾਗ 'ਚ ਕਿੱਦਾਂ ਫੁਰਨਾ ਆਇਆ ਹੈ ਕਿ ਇਸ
ਮੈਂ ਐਮਐਸਸੀ ਕੈਮਿਸਟਰੀ ਕੀਤੀ ਹੈ ਜੀ। ਉਹਦੇ ਵਿੱਚ ਸਾਨੂੰ ਬਹੁਤ ਸਾਰੀ ਚੀਜ਼ਾਂ ਸਿਖਾਈ ਜਾਂਦੀਆਂ ਨੇ ਕਿ ਕਿਵੇਂ ਅਸੀਂ ਕੈਮੀਕਲ ਨੂੰ ਛੱਡ ਕੇ ਆਰਗੈਨਿਕਲੀ ਕੋਈ ਸਮਾਨ ਬਣਾ ਸਕਦੇ ਹਾਂ। ਉੱਥੋਂ ਇਹ ਆਈਡੀਆ ਆਇਆ ਸੀ।
ਪ੍ਰੈਕਟੀਕਲੀ ਅਪਲਾਈ ਕਰ ਰਹੇ ਹੋ ਕੈਮੀਕਲ ਦੀ ਸਟੱਡੀ ਨੂੰ ਅਸਲ 'ਚ।
ਹਾਂਜੀ।
ਸਾਰੇ ਯਾਨੀ ਕਿ ਵੱਖੋ ਵੱਖ ਜਿਵੇਂ
ਹਾਂਜੀ, ਵੱਖਰੇ ਵੱਖਰੇ ਇਹ ਆਪਣੇ ਹਾਂਜੀ, ਕਾਫੀ ਸਾਰੇ ਵਿਕ ਗਏ ਇਧਰੋਂ।
ਚਾਰਕੋਲ ਹੈ, ਫਲਾਣੇ, ਹਨਾ?
ਇਹ ਸਾਡੇ ਕੋਲ ਇੱਕ ਨੈਚੁਰਲ ਸਨਸਕ੍ਰੀਨ ਦਾ ਆਲਟਰਨੇਟ ਹੈ।
ਅੱਛਾ ਜੀ।
ਸਨਸਕ੍ਰੀਨ ਦੇ ਵਿੱਚ ਦੁਨੀਆ ਭਰ ਦੇ ਕੈਮੀਕਲ ਹੁੰਦੇ ਆ। ਅਸੀਂ ਪਪਾਇਆ ਜੈਲ ਬਣਾਉਂਦੇ ਆ ਜਿਹਦੇ ਵਿੱਚ SPF 30 ਹੁੰਦਾ ਹੈ, ਜਿਹੜਾ ਕਿ ਇੱਕ ਆਰਗੈਨਿਕ ਸਬਸਟੀਟਿਊਟ ਹੈ ਆਪਣਾ ਸਨਸਕ੍ਰੀਨ ਦਾ।
ਬਿਲਕੁਲ ਹੁੰਦੇ ਆ। ਠੀਕ ਹੈ।
ਇਹ ਅਸੀਂ ਬਣਾਉਂਦੇ ਆ। ਇੱਕ ਅਸੀਂ ਰੈੱਡ ਵਾਈਨ ਜੈਲ ਬਣਾਉਂਦੇ ਆ ਜਿਹੜੀ ਕਿ wrinkles, fine lines, anti ageing effect ਦਿੰਦੀ ਹੈ, ਬਲੈਮਿਸ਼ਸ ਹਟਾਉਂਦੀ ਹੈ ਤੇ ਸਾਡੀ ਪਿਗਮੈਂਟੇਸ਼ਨ ਰਿਮੂਵ ਕਰਦੀ ਹੈ।
ਠੀਕ ਹੈ।
ਇਸੇ ਤਰੀਕੇ ਨਾਲ ਅਸੀਂ ਜਿਹੜੇ ਫੇਸ ਵਾਸ਼ਸ ਬਣਾਉਂਦੇ ਆ, ਸਾਰੇ ਪਾਊਡਰ ਬੇਸ ਨੇ, ਆਰਗੈਨਿਕ ਨੇ ਟੋਟਲੀ, ਤੇ ਅਸੀਂ ਨੀਮ ਵਾਲੇ ਫੇਸ ਵਾਸ਼ ਦੇ ਵਿੱਚ ਕਾਲੀ ਹਲਦੀ ਯੂਜ਼ ਕਰਦੇ ਹਾਂ ਜਿਹੜੀ ਕਿ ਆਪਣੀ ਹੈਲਥ ਲਈ ਬਹੁਤ ਗੁਣਕਾਰੀ ਹੁੰਦੀ ਹੈ। ਸਾਡੇ ਪੀਏਯੂ ਦੇ ਇੱਕ ਕਿਸਾਨ ਬਣਾਉਂਦੇ ਆ ਕਾਲੀ ਹਲਦੀ।
ਹਾਂਜੀ ਹਾਂ, ਕਾਲੀ ਹਲਦੀ ਇਹਦੇ ਲਈ।
ਅਸੀਂ ਇਸ ਤਰੀਕੇ ਨਾਲ ਬਣਾਉਂਦੇ ਹਾਂ। ਇਹ ਹੇਅਰ ਆਇਲ ਬਣਾਉਂਦੇ ਹਾਂ ਅਸੀਂ ਜਿਹਦੇ ਵਿੱਚ ਐਟਲੀਸਟ 12 ਜੜੀ ਬੂਟੀਆਂ ਹੁੰਦੀਆਂ ਨੇ।
ਠੀਕ ਹੈ।
ਹਾਂਜੀ।
ਟ੍ਰੇਨਿੰਗ ਫਿਰ ਪੀਏਯੂ ਤੋਂ ਮਿਲੀ ਤੁਹਾਨੂੰ?
ਨਹੀਂ, ਪੀਏਯੂ ਤੋਂ ਟ੍ਰੇਨਿੰਗ ਨਹੀਂ ਹੈ। ਐਕਚੁਅਲੀ ਮੈਂ ਐਮਐਸਸੀ ਕੀਤੀ ਸੀ, ਉਹਦੇ ਦੌਰਾਨ ਇੱਕ ਪ੍ਰੋਜੈਕਟ ਕੀਤਾ ਹੈ, ਉਹਦੇ ਵਿੱਚ ਸਾਡੀ ਟ੍ਰੇਨਿੰਗ ਹੋਈ ਸੀ।
ਟ੍ਰੇਨਿੰਗ ਹੋਈ ਸੀ।
ਹਾਂਜੀ।
ਠੀਕ ਹੈ। ਤੇ ਨਾਲ ਮੰਮੀ ਡੈਡੀ ਨੇ ਤੁਹਾਡੇ?
ਹਾਂਜੀ, ਇਹ ਮੇਰੇ ਮੰਮੀ ਪਾਪਾ ਨੇ।
ਵੈਸੇ ਮੇਲੇ ਤੇ ਨਾਲ ਆਏ ਨੇ ਕਿ ਵੈਸੇ ਵੀ ਹੈਲਪ ਕਰਾਉਂਦੇ?
ਨਹੀਂ, ਵੈਸੇ ਵੀ ਹੈਲਪ ਕਰਾਉਂਦੇ ਆ। ਮੈਂ ਬਣਾਉਂਦੀ ਹਾਂ, ਇਹ ਭਰਦੇ ਆ ਸਾਰਾ ਸਮਾਨ।
ਅੱਛਾ ਅੱਛਾ।
ਮੇਰੇ ਪਾਪਾ ਪ੍ਰਿੰਸੀਪਲ ਹੈ, ਮੰਮਾ ਟੀਚਰ ਹੈ।
ਹਾਂ, ਉਹ ਮੈਂ ਦੱਸਿਆ ਪਹਿਲਾਂ ਜੀ। ਬੜੀ ਚੰਗੀ ਗੱਲ ਹੈ ਜੀ। ਤੇ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਰਿਸਪੌਂਸ ਅੱਛਾ ਹੈ, ਪਰ ਇਸ ਵਾਰ ਮੇਲਾ ਥੋੜਾ ਠੰਡਾ ਹੈ।
ਮੇਲਾ ਠੰਡਾ ਹੈ ਜੀ। ਤੇ ਪ੍ਰਾਈਸ ਵਗੈਰਾ ਮਾੜਾ ਜਿਵੇਂ 60 ਲਿਖਿਆ, ਸੋਪ 60 ਹੈ।
ਸਾਡੇ 125 ਗ੍ਰਾਮ ਦੇ ਨੇ, ਇਹ 60 ਰੁਪਏ ਦਾ ਸੋਪ ਹੈ। ਫੇਸ ਵਾਸ਼ਸ 150 ਰੁਪਏ ਦਾ ਹੈ, 100 ml face wash ਹੈ। ਇਹ 60 ਰੁਪਏ ਦੀ ਪਪਾਇਆ ਜੈਲ ਹੈ, 80 ਰੁਪਏ ਦਾ ਰੈੱਡ ਵਾਈਨ ਜੈਲ ਹੈ, ਆਇਲ ਸਾਡਾ 200 ਰੁਪਏ ਦਾ ਹੈ।
ਅੱਛਾ ਜੀ।
ਤੇ ਇਸੇ ਤਰੀਕੇ ਨਾਲ ਲਿਪ ਬਾਮਸ ਨੇ, ਉਹ 100 ਰੁਪੀਸ ਈਚ ਨੇ।
ਟੈਸਟਿੰਗ ਵਗੈਰਾ ਵੀ ਕਰਾਣੀ ਪੈਂਦੀ?
ਹੋਈ ਹੋਈ ਹੈ, ਹਾਂਜੀ, NABL lab ਤੋਂ ਟੈਸਟਡ ਨੇ।
Lab tested.
ਮਾਈਕਰੋਬੀਅਲ ਗਰੋਥ ਟੈਸਟਿੰਗ ਵੀ ਹੋਈ ਹੋਈ ਹੈ।
ਠੀਕ ਹੈ, ਸ਼ੁਕਰੀਆ ਜੀ। ਇਹ ਲੜਕੀਆਂ ਨੇ, ਵੇਖੋ ਇੱਧਰ ਤਰ੍ਹਾਂ ਤਰ੍ਹਾਂ ਦੇ ਬਿਸਕੁਟ ਵਗੈਰਾ ਲੱਗਦੇ ਨੇ, ਇਹਨਾਂ ਤੋਂ ਜਾਣਦੇ ਆ ਵੀ ਇਹ ਕਿਵੇਂ ਬਣੇ ਨੇ। ਇਹ ਦੱਸਿਓ ਇਹਨਾਂ ਬਾਰੇ, ਕਿੱਦਾਂ ਇਹਨਾਂ ਦੀ ਕੀ ਚੀਜ਼ ਹੈ ਤੇ ਕਿੱਦਾਂ ਬਣਾਇਆ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਇਹ ਸਾਰੇ ਸਾਡੇ ਘਰੇ ਬਣੇ ਹੋਏ ਬਿਸਕਿਟ ਨੇ, ਮਿਲਟਸ ਦੇ ਬਣਾਏ ਨੇ, ਸਾਰੇ ਦੇਸੀ ਘਿਓ ਸ਼ੱਕਰ ਦੇ ਨੇ।
ਅੱਛਾ ਜੀ।
ਇਹ ਘਰ ਦੇ ਨੇ ਤੇ ਇਹਨਾਂ ਦੀ ਖਾਸੀਅਤ ਇਹ ਹੈ ਵੀ ਆਪਣੇ ਪੰਜਾਬ ਦੀ ਜਿਹੜੀ ਚੀਜ਼ਾਂ ਹੁੰਦੀਆਂ ਨੇ, ਜਵਾਰ, ਰਾਗੀ, ਬਾਜਰਾ, ਉਹਨਾਂ ਨੂੰ ਜਿੰਦਾ ਰੱਖਦੇ ਤੇ ਦੇਸੀ ਘਿਓ ਹੈ, ਸਭ ਤੋਂ ਵੱਡੀ ਗੱਲ ਹੈ।
ਅੱਛਾ ਜੀ।
ਮੈਦਾ ਵਗੈਰਾ ਤੇ ਨਹੀਂ ਯੂਜ਼ ਕੀਤਾ ਇਹਦੇ 'ਚ?
ਬਿਲਕੁਲ ਵੀ ਨਹੀਂ।
ਵਾਹ ਜੀ ਵਾਹ।
ਕੋਈ ਮੈਦਾ ਨਹੀਂ।
ਬਹੁਤ ਚੰਗੀ ਗੱਲ ਹੈ ਜੀ ਇਹ ਤੇ। ਉਹ ਜਿਹੜੇ ਆਪਾਂ 5 ਮਿਲਟਸ ਦੀ ਗੱਲ ਕਰਦੇ ਹਾਂ, 7 ਮਿਲਟਸ ਦੀ, ਉਹਨਾਂ ਨੂੰ ਯੂਜ਼ ਕਰਕੇ।
ਹਾਂਜੀ। ਹਾਂਜੀ।
ਠੀਕ ਹੈ।
ਹੁਣ ਲੋਕੀ ਫੁਲਾਵਟ ਲਈ ਇਹਨਾਂ ਦੀ ਸੋਡਾ ਪਾ ਦਿੰਦੇ ਆ, ਉਹਦੀ ਥਾਂ ਤੇ ਦੁੱਧ ਪਾਇਆ।
ਹਾਂ ਹਾਂ ਅੱਛਾ ਜੀ।
ਜਿਹੜਾ ਦੁੱਧ ਆ, ਉਹ ਆਪਣੇ ਆਪ ਹੀ ਉਹਨੂੰ ਫੁਲਾਉਂਦਾ ਤੇ ਉਹਨੂੰ ਜੋੜਦਾ ਵੀ ਆ।
ਜੋੜਦਾ ਵੀ ਹੈ।
ਹਾਂਜੀ।
ਇਹ ਠੀਕ ਹੈ। ਅੱਛਾ, ਘਰ ਹੀ ਬਣਾਉਂਦੇ ਸਾਰੀ ਪੈਕਿੰਗ ਵਗੈਰਾ?
ਘਰ ਬਣਾਉਂਦੇ ਆ।
ਤੇ ਇਸ ਨੂੰ ਸੇਲ ਕਿੱਥੇ ਕਰਦੇ? ਜਿਵੇਂ ਅੱਜ ਤੇ ਮੇਲਾ ਹੋ ਗਿਆ, ਅਦਰਵਾਈਜ਼ ਘਰੇ ਕੋਈ ਕਾਊਂਟਰ ਵਗੈਰਾ?
ਹਾਂਜੀ।
ਆਨਲਾਈਨ ਆਰਡਰਸ ਆਉਂਦੇ ਆ ਸਾਨੂੰ WhatsApp ਤੇ, Instagram ਤੇ, ਮਤਲਬ ਤੇ ਫੋਨ ਕਾਲ ਤੇ ਵੀ ਸਾਨੂੰ ਆਰਡਰਸ ਆਉਂਦੇ ਆ ਕਿ ਸਾਨੂੰ ਹਾਫ ਕੇਜੀ, ਕੇਜੀ ਇੰਨਾ ਚਾਹੀਦਾ, ਆਹ ਆਰਡਰ ਚਾਹੀਦਾ। ਚਾਹੇ ਤੁਸੀਂ ਗਿਫਟ ਪੈਕਿੰਗ ਕਰਾਉਣੀ ਹੈ, ਚਾਹੇ ਕਿਸੇ ਨੂੰ ਗਿਫਟ ਕਰਨਾ ਹੈ, ਉੱਦਾਂ ਅਸੀਂ ਪੂਰੀ ਪੈਕਿੰਗ ਕਰਕੇ ਵੀ ਦਿੰਦੇ ਹੁੰਦੇ ਆ।
ਆਹ ਸਾਡਾ ਕਾਰਡ ਹੈਗਾ।
ਇਹ ਬਾਈ ਤੁਸੀਂ ਦੇਖ ਲਓ, FSSAI ਤੋਂ ਸਾਰਾ ਚੈੱਕ ਹੋਇਆ ਤੇ ਨੰਬਰ ਵੀ ਹੈ ਥੱਲੇ, ਤੇ ਇਸ ਨੂੰ ਪਲਟੋਗੇ ਤੁਸੀਂ ਤੇ ਆ ਦੇਖੋ ID ਵਗੈਰਾ ਸਾਰੀ ਉੱਤੇ ਮੈਂਸ਼ਨ ਕੀਤੀ ਹੋਈ ਹੈ। ਠੀਕ ਹੈ ਜੀ, ਸ਼ੁਕਰੀਆ।
Thank you ਜੀ, ਸਤਿ ਸ਼੍ਰੀ ਅਕਾਲ।
ਆ ਸਾਰੇ ਸਟਾਲ ਲੱਗੇ ਨੇ, ਵੀਰ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਮਾੜਾ ਦੱਸਿਓ, ਜਾਣਕਾਰੀ ਦਿਓ, ਇਹ ਕੀ ਪ੍ਰੋਡਕਟ ਨੇ, ਕੀ ਗਰੁੱਪ ਹੈ ਆਪਣਾ, ਕਿਵੇਂ ਕੰਮ ਕਰਦੇ ਆ?
ਇਹ ਜੀ ਆਪਣਾ ਲਫਤਾਰ ਗਰੁੱਪ ਹੈ। ਇਹ ਗੰਨੇ ਹਰ ਤਰ੍ਹਾਂ ਦੀਆਂ ਮਸ਼ੀਨਾਂ ਵੀ ਬਣਾਉਂਦੇ ਨੇ।
ਅੱਛਾ ਜੀ। ਠੀਕ ਹੈ।
ਇਹ ਢਾਂਚੇ ਆ ਜੀ, ਜੇ ਤੁਸੀਂ ਗੰਨੇ ਨੂੰ ਕਿਸੇ ਚੀਜ਼ ਨੂੰ ਕਿਊਬ ਬਣਾਉਣਾ ਹੈ, ਬਰਫੀ ਦੇ ਰੂਪ ਚ, ਉਸ ਢੰਗ ਨਾਲ ਇਹਨੂੰ ਤੁਸੀਂ ਪ੍ਰੋਸੈਸ ਕਰ ਸਕਦੇ ਹੋ ਜੀ।
ਅੱਛਾ ਜੀ। ਅੱਛਾ, ਠੀਕ ਹੈ।
ਤੇ ਦੂਸਰਾ ਜੀ, ਅਸੀਂ ਆਪਦਾ ਜੀ ਪਹਿਲੀ ਵਾਰ PAU ਨਿਧੀ TBI through training ਲਈ ਸੀ ਜੀ, ਜਿਹਦੇ ਥਰੂ ਅਸੀਂ ਗੰਨਾ, ਸਕੁਐਸ਼, ਅਚਾਰ, ਮੁਰੱਬੇ ਤੇ ਹਲਦੀ ਦਾ ਅਸੀਂ ਐਤਕੀ ਸਟਾਲ ਲਾਇਆ।
ਅੱਛਾ ਜੀ।
ਤੇ ਸਾਡੀ ਕੰਪਨੀ ਦਾ ਨਾਮ ਏਕਮ ਆਰਗੈਨਿਕ ਫੂਡ ਹੈ ਜੀ।
ਠੀਕ ਹੈ।
ਠੀਕ ਹੈ ਜੀ, ਤੇ ਆਪਣੀ ਪਿਓਰ ਆਰਗੈਨਿਕ ਹਲਦੀ, ਆਰਗੈਨਿਕ ਗੁੜ ਹੈ ਜੀ ਘਰ ਦਾ, ਬਿਨਾਂ ਕਿਸੇ ਕੈਮੀਕਲ ਤੋਂ, ਬਿਨਾਂ ਆਪਣਾ ਇਹ ਬਣਾਏ ਗਏ ਪ੍ਰੋਡਕਟ ਹੈ ਜੀ।
ਅੱਛਾ ਜੀ।
ਤੇ ਇਹ ਸਾਨੂੰ ਜਿਹੜਾ ਸਟਾਰਟਅਪ ਦਿੱਤਾ ਗਿਆ ਹੈ ਜੀ PAU ਵੱਲੋਂ, ਨਿਧੀ TBI ਵੱਲੋਂ।
ਹਾਂਜੀ।
ਮਤਲਬ ਸਾਨੂੰ ਇੱਥੇ ਸਾਰਿਆਂ ਨੂੰ ਸਟਾਲ ਅਵੇਲੇਬਲ ਕਰਾਏ ਗਏ ਹੈ।
ਠੀਕ ਹੈ।
ਸਾਡਾ ਨੰਬਰ ਹੈਗਾ ਜੀ 98151 38018।
ਹਾਂਜੀ। ਠੀਕ
ਕਿਸੇ ਨੇ ਘਰ ਦਾ ਅਚਾਰ, ਮੁਰੱਬੇ, ਗੁੜ, ਹਲਦੀ, ਸ਼ੱਕਰ ਲੈਣੀ ਹੋਵੇ ਤਾਂ ਸਾਡੇ ਨਾਲ ਇਹਨਾਂ ਨੰਬਰਾਂ ਤੇ ਫੋਨ ਕਰਕੇ ਕੰਟੈਕਟ ਕਰ ਸਕਦਾ।
ਠੀਕ ਹੈ, ਠੀਕ।
ਠੀਕ।
ਸ਼ੁਕਰੀਆ ਜੀ।
ਮਿਹਰਬਾਨੀ।